ਤੁਹਾਡਾ ਕਿੰਨੇ ਵਜੇ ਦੇ ਕਰੀਬ ਇਹ ਕਿਹੜੀ ਘਟਨਾ ਹੋਈ ਹੈ?
ਮੇਰਾ ਨਾਮ ਪ੍ਰਿੰਸ ਆ। ਇਹ ਤਕਰੀਬਨ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਹੋਈ ਹੈ ਇਹ ਘਟਨਾ।
ਕੀ ਗੱਲ ਹੋਈ ਸੀ ਕਿ ਕਿ ਕੌਣ ਬੰਦੇ ਸੀ ਕਿਹੜੇ ਤੁਹਾਡੇ?
ਪਤਾ ਨਹੀਂ, ਦੋ ਮੁੰਡੇ ਇਹ ਤਿੰਨ ਮੁੰਡੇ ਆਏ ਸੀ ਰਾਤ ਨੂੰ ਤੇ ਉਹ ਬ੍ਰਦਰ ਦੇ ਹੀ ਵਾਕਫ ਨੇ ਤੇ ਕੁਛ ਨਹੀਂ, ਬਸ ਆ ਕੇ ਉਹ ਬ੍ਰਦਰ ਨੇ ਦੱਸਿਆ ਮੈਨੂੰ ਕਿ ਉਹ ਕਹਿੰਦੇ ਕਿ ਰਾਤ ਰੁਕਣਾ ਵਾ, ਸਵੇਰੇ ਪੰਜ ਵਜੇ ਚੱਲ ਜਾਂਗੇ।
ਅੱਛਾ ਜੀ।
ਤੇ ਮੁੜ ਕੇ ਅਸੀਂ ਸਾਰੇ ਜਾਣੇ ਸੌਂ ਗਏ। ਬਸ ਤਿੰਨ ਸਾਢੇ ਤਿੰਨ ਵਜੇ ਸਾਨੂੰ ਇੱਦਾਂ ਗੋਲੀਆਂ ਚੱਲਣ ਦੀ ਆਵਾਜ਼ ਆਈ ਹੈ।
ਅੱਛਾ ਜੀ।
ਤੇ ਜਦੋਂ ਅਸੀਂ ਅਸੀਂ ਵੇਖਿਆ ਵਾ ਤੇ ਇੱਕ ਮੁੰਡਾ ਵਿਚਾਰਾ ਡੈਥ ਹੋ ਗਈ ਸੀ ਉਹਦੀ, ਤੇ ਦੂਜਾ ਜਿਹੜਾ ਪੌੜੀਆਂ ਡਿੱਗ ਕੇ ਇੱਥੇ ਆਇਆ ਸੀ, ਉਹਨੂੰ ਅਸੀਂ ਹਸਪੀਟਲ ਲੈ ਗਏ। ਤੇ ਉਹ
ਅੱਛਾ, ਨਹੀਂ ਉਹ ਮੁੰਡੇ ਕਿੱਥੋਂ ਆਏ ਸੀ?
ਇਹ ਨਹੀਂ ਮੈਨੂੰ ਵੀਰ ਜੀ ਪਤਾ, ਇਹ
ਤੇ ਤੁਹਾਡੇ ਬ੍ਰਦਰ?
ਬ੍ਰਦਰ ਨੂੰ ਪਤਾ ਹੋਊਗਾ ਕਿੱਥੋਂ ਆਏ।
ਤੇ ਬ੍ਰਦਰ ਕਿੱਥੇ ਐ ਸੋ?
ਉਹ ਅੰਦਰ ਹੈ ਬਈ।
ਅੱਛਾ ਜੀ, ਨਹੀਂ ਆ- ਆਏ ਇਹ- ਇਹ ਕੋਈ ਇਹਨਾਂ ਦੇ ਦੰਦੇ ਸੀ, ਕੋਈ ਬਾਹਰੋਂ ਆਏ ਨੌਜਵਾਨਾਂ ਨੇ ਗੋਲੀਆਂ ਚਲਾਈਆਂ ਜਾਂ ਘਰ ਦੇ ਅੰਦਰ ਬਾਹਰੋਂ ਆ ਕੇ ਗੋਲੀਆਂ ਚੱਲੀਆਂ ਜਾਂ ਘਰੇ?
ਇੱਕ ਮਿੰਟ ਸਰ ਬੁਲਾ ਰਹੇ। ਨਹੀਂ, ਘਰੇ ਇੱਥੇ ਇਕੱਠੇ ਸੁੱਤੇ ਪਏ ਸੀ।
ਅੱਛਾ, ਉਹਨਾਂ ਨੇ ਫਾਇਰਿੰਗ ਕਰ ਦਿੱਤੀ।
ਹਾਂ, ਦੋ ਮਿੰਟ, ਇੱਕ ਮਿੰਟ।
ਕੋਈ ਪੁਰਾਣੀ ਰੰਜਿਸ਼ ਸੀ? ਮਤਲਬ ਕੀ ਹੈਗਾ ਇਸ ਦੇ ਵਿੱਚ ਸਾਰਾ?
ਦੇਖੋ, ਅਰਲੀ ਮਾਰਨਿੰਗ ਲਈ ਛੇ ਕੁ ਵਜੇ ਇੱਕ ਸਿਵਲ ਹਸਪੀਟਲ jalandhar ਤੋਂ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਫੋਨ ਮੌਸੂਲ ਹੋਇਆ ਸੀਗਾ ਕਿ ਵੀ ਇੱਕ ਸ਼ਿਵਮ ਨਾਮ ਦਾ ਲੜਕਾ ਹੈਗਾ ਜਿਹਦੀ ਬਾਡੀ ਦੇ ਉੱਤੇ ਗੋਲੀਆਂ ਲੱਗੀਆਂ ਹੋਈਆਂ ਨੇ ਤੇ ਕਾਫੀ ਨਾਜ਼ੁਕ ਹਾਲਤ ਵਿੱਚ ਦਾਖਲ ਹੈ ਜੀ। ਤੇ ਇਸ ਇਤਲਾਹ ਦੇ ਉੱਤੇ ਜਿਹੜੇ ਐਸਐਚਓ ਰਾਮਾ ਮੰਡੀ ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀਗੇ। ਉੱਥੇ ਇਨ ਦਾ ਮੀਨ ਟਾਈਮ ਜਿਹੜਾ ਕਿ ਸ਼ਿਵਮ ਦੀ ਡੈਥ ਹੋ ਚੁੱਕੀ ਸੀ ਤੇ ਦੂਸਰਾ ਜਿਹੜਾ ਲੜਕਾ ਸੀਗਾ ਵਿਨੇ ਤਿਵਾੜੀ, ਉਹਦੀ ਵੀ ਜਿਹੜੀ ਬਾਡੀ ਉੱਥੇ ਪਹੁੰਚ ਗਈ ਸੀ, ਉਹ ਵੀ ਬ੍ਰੌਟ ਡੈਡ ਸੀ, ਮਤਲਬ ਕਿ ਦੋਨਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਐਸਐਚਓ ਜਿਹੜੇ ਹੈਗੇ ਨੇ, ਅਮ, ਜਿਹੜਾ ਮੁਦਈ ਮੁਕੱਦਮਾ ਜਿਹਦੇ ਘਰੇ ਇਹ ਸਾਰੀ ਵਾਰਦਾਤ ਹੋਈ ਹੈਗੀ ਹੈ, ਹਰਜਿੰਦਰ ਮਨੀ, ਉਹਨਾਂ ਨੂੰ ਨਾਲ ਲੈ ਕੇ ਇੱਥੇ ਆਪਾਂ ਮੌਕਾ ਤੇ ਪਹੁੰਚੇ ਸੀ ਸ਼ਿਵ ਏਜੰਸੀ ਨਗਰ, ਜਿੱਥੇ ਆਪਾਂ ਖੜੇ ਹਾਂ। ਤੇ ਇੱਥੇ ਆ ਕੇ ਅਸੀਂ ਸਾਰਾ ਮੌਕਾ ਮੁਲਾਹਜ਼ਾ ਕੀਤਾ ਹੈਗਾ ਤੇ ਹਰਜਿੰਦਰ ਮਨੀ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਸੀ ਇਹ, ਅਹ, ਉਹਨਾਂ ਦਾ ਬਿਆਨ ਲਿਖਿਆ ਹੈਗਾ, ਉਹਨਾਂ ਦੇ ਬਿਆਨ ਦੇ ਉੱਤੇ ਇਹ ਮਨੀ ਮਿੱਠਾਪੁਰੀਆ ਜਿਹੜਾ ਹੈਗਾ ਇਹਦੇ ਵਿੱਚ ਫਿਗਰ ਹੋਇਆ ਹੈਗਾ ਬਾਈ ਨੇਮ ਕਿ ਉਹਨੇ ਜਿਹੜਾ ਆਪਣੇ ਦੋਸਤਾਂ ਨੂੰ, ਅਹ, ਜਿਹੜਾ ਹੈਗਾ ਇਹਦੇ ਸ਼ਿਵਮ ਤੇ ਵਿਨੇ ਪੰਡਤ ਵਿਨੇ ਜਿਹੜਾ ਹੈਗਾ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਿਆ। ਮੁਕੱਦਮਾ ਦੱਸਣ ਦੇ ਮੁਤਾਬਕ ਕੋਈ ਰਾਤੀ ਸਾਢੇ ਕੁ ਬਾਰਾਂ ਵਜੇ ਇਹਨਾਂ ਨੂੰ ਫੋਨ ਆਇਆ ਸੀਗਾ ਕਿ ਵੀ ਅਸੀਂ ਆ ਰਹੇ ਹੈਗੇ ਹਾਂ ਇੱਥੇ, ਤੇ ਕੋਈ ਸਾਢੇ ਕੁ ਬਾਰਾਂ ਵਜੇ ਤੋਂ ਬਾਅਦ ਹੀ ਇੱਥੇ ਆਏ ਹੈਗੇ ਨੇ।
ਜਿਹੜਾ ਸ਼ਖਸ ਸੀਗਾ ਉਹਦੇ
ਇਹ ਆ ਕੇ ਇੱਥੇ ਤਾਂ ਕੁਛ ਨਹੀਂ ਖਾਧਾ ਪੀਤਾ ਇਹਨਾਂ ਨੇ, ਜੇ ਕੋਈ ਖਾਧਾ ਪੀਤਾ ਤਾਂ ਪਹਿਲਾਂ ਹੀ ਖਾਧਾ ਪੀਤਾ ਹੋਊਗਾ। ਇੱਥੇ ਪਈ ਕੋਈ ਮਾੜੀ ਮੋਟੀ ਬਹਿਸ ਹੋਈ ਹੈਗੀ ਆ। ਉਸ ਤੋਂ ਬਾਅਦ ਇਹ ਅਰਲੀ ਮਾਰਨਿੰਗ ਚਾਰ ਕੁ ਵਜੇ ਦਾ ਵਕੂਆ ਹੈਗਾ ਕਿ ਜਦੋਂ ਇਹ ਮਨੀ ਮਿੱਠਾਪੁਰੀ ਨੇ ਜਿਹੜਾ ਹੈਗਾ ਆਪਣੇ ਜਿਹੜਾ ਹੈਗਾ ਨਜਾਇਜ਼ ਵੈਪਨ ਦੇ ਨਾਲ ਜਿਹੜਾ ਤੇ ਗੋਲੀ ਚਲਾ ਕੇ ਉਹਨਾਂ ਦੋਨਾਂ ਨੂੰ ਜਿਹੜਾ ਕਤਲ ਕੀਤਾ।
ਕਿੰਨੇ ਵੈਪਨ ਕਿਹੜੇ ਮਿਲੇ ਹੈਗੇ?
ਫਿਲਹਾਲ ਜਿਹੜਾ ਇੱਕ ਤਾਂ ਮਨੀ ਮਿੱਠਾਪੁਰੀਆ ਸੀ ਜਿਹਦੇ ਨਾਲ ਉਹਨੇ ਫਾਇਰ ਕੀਤੇ ਸੀ, ਉਹ ਵੈਪਨ ਤਾਂ ਨਾਲ ਹੀ ਲੈ ਗਿਆ ਹੈਗਾ। ਇੱਕ ਵੈਪਨ ਸਾਨੂੰ ਉਸ ਬੈੱਡ ਤੋਂ ਮਿਲਿਆ ਹੈਗਾ, ਉਹ ਵੀ ਨਜਾਇਜ਼ ਵੈਪਨ ਹੈਗਾ ਜਿਹਦੇ ਨਾਲ ਇਹ ਪੰਜ ਲਾਈਵ ਕਾਰਟ੍ਰਿਜ ਹੈਗੇ ਨੇ ਤੇ ਇੱਕ ਐਕਸਟਰਾ ਮੈਗਜ਼ੀਨ ਵੀ ਹੈਗਾ, ਉਹਦੇ ਵਿੱਚ ਵੀ ਛੇ ਕਾਰਟ੍ਰਿਜ।
ਕਿੰਨੇ ਕਿੰਨੇ ਟੋਟਲ ਫਾਇਰਿੰਗ ਉਹਨੇ ਕਿੰਨੇ ਗੋਲੀਆਂ ਚਲਾਈਆਂ?
ਟੋਟਲ ਨੌ ਜਿਹੜੇ ਸਾਨੂੰ ਅ, ਖੋਲ ਕਾਰਤੂਸ ਮਿਲੇ ਹੈਗੇ ਮੌਕਾ ਤੋਂ, ਨੌ ਖੋਲ ਕਾਰਤੂਸ ਮਿਲੇ।
ਜੀ। ਨਹੀਂ, ਇਹ ਹੈਗੇ ਆਪਣੇ ਯਾਰ ਦੋਸਤ ਸੀ ਇੱਕ ਦੂਜੇ?
ਬਿਲਕੁਲ ਬਿਲਕੁਲ ਯਾਰ ਦੋਸਤ ਨੇ ਜੀ ਦੋਨੇ।
ਇਹਨਾਂ ਨੇ ਰਾਤ ਇੱਥੇ ਕਿਉਂ ਰਹਿਣਾ ਸੀ? ਕੋਈ ਵਾ- ਵੱਡੀ ਵਾਰਦਾਤ ਕਰਨੀ ਸੀ?
ਹੋ ਸਕਦਾ ਹੈਗਾ, ਮਤਲਬ ਮਾਈਂਡ ਚੱਲਦਾ ਹੈਗਾ ਵੀ ਹੋ ਸਕਦਾ ਕਿ ਅਹ, ਕੋਈ ਵਾਰਦਾਤ ਕਰਨੀ, ਕਿਉਂਕਿ ਇਹਨਾਂ ਕੋਲ ਦੋ ਗੈਰ ਕਾਨੂੰਨੀ ਵੈਪਨ ਹੈਗੇ ਨੇ ਜਿਹੜੇ।
ਜੀ, ਤੇ ਇਹ ਮ- ਕਾਰਨ ਕੋਈ ਪਤਾ ਲੱਗਿਆ ਹੋਏਗਾ ਜਾਂ ਦੱਸਿਆ ਹੋਏਗਾ ਕਿਸ ਦਾ ਘਰ ਆ?
ਉਹ ਜਿੰਨੇ ਕੁ ਗੱਲ ਦੱਸੀ ਹੈ ਮਦਈ ਮੁਕੱਦਮਾ ਨੇ ਸਾਨੂੰ ਕਿ ਥੋੜੀ ਜਿਹੀ ਬਹਿਸ ਹੋਈ ਹੈ ਇਹਨਾਂ ਦੀ, ਬੇਸਿਕਲੀ ਇਹ ਸਾਰੇ ਹੀ ਅਹ, ਦੋਸਤ ਨੇ ਤੇ ਕ੍ਰਿਮੀਨਲ ਤੌਰ ਤੇ ਕੰਮ।
ਵੀ ਇਹਨਾਂ ਦੀ ਬਹਿਸ ਇਹਨਾਂ ਦੇ ਪਹਿਲੇ ਵੀ ਪਰਚੇ ਨੇ?
ਹਾਂ ਬਿਲਕੁਲ ਜੀ, ਇਹਨਾਂ ਤਿੰਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਹੈਗੇ ਨੇ ਔਰ ਤਿੰਨ ਸੌ ਸੱਤ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈਗੇ ਨੇ, ਈਵਨ ਕਿ ਮਦਈ ਦੇ ਉੱਤੇ ਵੀ ਜਿਹੜਾ ਹੈਗਾ ਉਹ।